ਮੇਰੇ ਦੋ ਬੱਚੇ ਸੀ, ਇੱਕ ਮੁੰਡਾ ਤੇ ਇੱਕ ਕੁੜੀ। ਮੁੰਡਾ ਮੇਰਾ ਕਾਲਜ ਜਾਂਦਾ ਸੀ ਤੇ ਕੁੜੀ ਅੱਠਵੀਂ ਕਲਾਸ 'ਚ ਸੀ। ਮੇਰੇ ਭਰਾ ਦੇ ਮੁੰਡੇ ਦਾ, ਯਾਨੀ ਕਿ ਮੇਰੇ ਭਤੀਜੇ ਦਾ ਵਿਆਹ ਸੀ ਤੇ ਮੈਂ ਆਪਣੇ ਬੱਚਿਆਂ ਨਾਲ ਵਿਆਹ 'ਤੇ ਜਾ ਰਹੀ ਸੀ। ਮੇਰਾ ਘਰ ਵਾਲਾ ਅਗਲੇ ਦਿਨ ਸਿੱਧਾ ਵਿਆਹ 'ਤੇ ਪਹੁੰਚਣ ਵਾਲਾ ਸੀ। ਅਸੀਂ ਦੁਪਹਿਰ ਤੱਕ ਮੇਰੇ ਪੇਕੇ ਪਿੰਡ ਪਹੁੰਚ ਗਏ ਸੀ। ਦਸੰਬਰ ਦਾ ਮਹੀਨਾ ਸੀ ਤੇ ਠੰਡ ਪੈ ਰਹੀ ਸੀ। ਕਈ ਦਿਨਾਂ ਤੋਂ ਸੂਰਜ ਨਹੀਂ ਨਿਕਲਿਆ ਸੀ। ਧੁੰਦ ਵੀ ਸਾਰਾ ਦਿਨ ਪਈ ਰਹਿੰਦੀ ਸੀ। ਪੇਕੇ ਘਰ ਵਿੱਚ ਬਹੁਤ ਖੁਸ਼ੀਆਂ ਦਾ ਮਾਹੌਲ ਸੀ। ਸਾਰੇ ਪਾਸੇ ਰੌਣਕਾਂ ਲੱਗੀਆਂ ਹੋਈਆਂ ਸੀ। ਖਾਣਾ ਪੀਣਾ ਤੇ ਸ਼ਰਾਬ ਲਗਾਤਾਰ ਚੱਲ ਰਹੀ ਸੀ। ਘਰ 'ਚ ਪਹਿਲੇ ਮੁੰਡੇ ਦਾ ਵਿਆਹ ਹੋਣ ਕਰਕੇ ਬਹੁਤ ਖੁਸ਼ੀ ਸੀ। ਮੈਂ ਤੇ ਮੇਰੇ ਬੱਚੇ ਵੀ ਉਸ ਖੁਸ਼ੀ ਦੇ ਮਾਹੌਲ ਵਿੱਚ ਰੰਗੇ ਗਏ। ਸ਼ਾਮ ਨੂੰ ਰੋਟੀ ਪਾਣੀ ਤੋਂ ਬਾਅਦ ਜਾਗੋ ਕੱਢੀ ਗਈ। ਉਸ ਤੋਂ ਬਾਅਦ ਡੀਜੇ 'ਤੇ ਭੰਗੜਾ ਪੈਣ ਲੱਗਾ। ਪੂਰਾ ਵਿਹੜਾ ਨੱਚਣ ਵਾਲਿਆਂ ਨਾਲ ਭਰਿਆ ਹੋਇਆ ਸੀ। ਸਾਰੇ ਬੰਦੇ ਸ਼ਰਾਬ ਨਾਲ ਰੱਜੇ ਹੋਏ ਸੀ ਤੇ ਕਿਸੇ ਨੂੰ ਕੋਈ ਸੁਰਤ ਹੀ ਨਹੀਂ ਸੀ। ਇਸੇ ਮੌਕੇ ਦਾ ਫਾਇਦਾ ਚੁੱਕ ਕੇ ਇੱਕ ਜਵਾਨ ਜਿਹਾ ਮੁੰਡਾ ਵਾਰ-ਵਾਰ ਮੇਰੇ ਨਾਲ ਨੱਚਦੀ ਨਾਲ ਖਹਿਣ ਲੱਗਾ। ਹਨੇਰਾ ਕਾਫੀ ਹੋ ਚੁੱਕਿਆ ਸੀ ਤੇ ਜਦੋਂ ਕੈਮਰੇ ਦੀ ਰੌਸ਼ਨੀ ਮੇਰੇ ਵਾਲੇ ਪਾਸੇ ਨਹੀਂ ਸੀ ਪੈਂਦੀ ਤਾਂ ਉਹ ਮੱਲੋ-ਮੱਲੀ ਮੇਰੇ ਨਾਲ ਛੂਹ ਕੇ ਜਾਂਦਾ। ਉਹ ਇੰਨਾ ਕੁ ਜਵਾਨ ਸੀ ਕਿ ਮੇਰੇ ਮੁੰਡੇ ਦਾ ਹਾਣੀ ਹੋਵੇਗਾ, ਪਰ ਇੰਨੀ ਉਮਰ ਵਿੱਚ ਉਹਦਾ ਇੰਨਾ ਹੌਸਲਾ ਦੇਖ ਕੇ ਮੈਂ ਬਹੁਤ ਹੈਰਾਨ ਸੀ। ਉਹਨੂੰ ਤਾਂ ਜਿਵੇਂ ਭੋਰਾ ਡਰ ਨਹੀਂ ਸੀ ਕਿ ਉਹਦੀ ਛਿੱਤਰ ਪਰੇਡ ਵੀ ਹੋ ਸਕਦੀ ਆ। ਜਿਵੇਂ-ਜਿਵੇਂ ਰਾਤ ਬੀਤ ਰਹੀ ਸੀ, ਭੰਗੜਾ ਤੇਜ਼ ਹੁੰਦਾ ਜਾ ਰਿਹਾ ਸੀ ਤੇ ਉਸ ਬਦਤਮੀਜ਼ ਦੀਆਂ ਹਰਕਤਾਂ ਵੀ ਵੱਧਦੀਆਂ ਹੀ ਜਾ ਰਹੀਆਂ ਸੀ। ਹੁਣ ਤਾਂ ਉਹ ਪਾਗਲ ਜਿਹਾ ਅੱਖ ਬਚਾ ਕੇ ਵਾਰ-ਵਾਰ ਖਰਬੂਜਿਆਂ 'ਤੇ ਹੱਥ ਫੇਰ ਜਾਂਦਾ ਸੀ। ਮੈਂ ਉਹਨੂੰ ਅੱਖਾਂ ਨਾਲ ਕਈ ਵਾਰ ਘੂਰ ਕੇ ਦੇਖਿਆ, ਪਰ ਉਹਦੇ 'ਤੇ ਮੇਰੇ ਘੂਰਨ ਦਾ ਕੋਈ ਅਸਰ ਨਾ ਹੋਇਆ। ਪਹਿਲਾਂ-ਪਹਿਲਾਂ ਤਾਂ ਮੈਨੂੰ ਬੜਾ ਹੀ ਗੁੱਸਾ ਚੜ੍ਹਿਆ। ਇੱਕ ਵਾਰ ਤਾਂ ਦਿਲ ਕੀਤਾ ਕਿ ਉਹਨੂੰ ਚੰਗਾ ਹੀ ਸਬਕ ਸਿਖਾਵਾਂ, ਪਰ ਫਿਰ ਮੈਂ ਇਹ ਖਿਆਲ ਦਿਲੋਂ ਕੱਢ ਦਿੱਤਾ। ਵਿਆਹ ਦਾ ਇੰਨਾ ਸੋਹਣਾ ਖੁਸ਼ੀਆਂ ਭਰਿਆ ਮਾਹੌਲ ਸੀ ਤੇ ਮੈਂ ਉਸ ਸਮੇਂ ਰੰਗ ਵਿੱਚ ਭੰਗ ਨਹੀਂ ਪਾਉਣਾ ਚਾਹੁੰਦੀ ਸੀ, ਪਰ ਉਹਨੇ ਮੇਰੀ ਚੁੱਪ ਨੂੰ ਸਹਿਮਤੀ ਸਮਝ ਕੇ ਗੰਦੀਆਂ ਤੋਂ ਗੰਦੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਹੌਲੀ-ਹੌਲੀ ਉਸ ਗਧੇ ਦੀਆਂ ਹਰਕਤਾਂ ਨੇ ਮੇਰੇ ਅੰਦਰ ਵੀ ਗਰਮੀ ਪੈਦਾ ਕਰ ਦਿੱਤੀ। ਖੁਸ਼ੀਆਂ ਦਾ ਮਾਹੌਲ ਸੀ ਤੇ ਸਾਰੇ ਜਾਣੇ ਬਹੁਤ ਖੁਸ਼ ਸੀ। ਮਸਤੀ ਵਿੱਚ ਸਾਰੇ ਨੱਚ ਰਹੇ ਸੀ ਤੇ ਪਤਾ ਨਹੀਂ ਕਿਉਂ ਨਾ ਚਾਹੁੰਦੇ ਹੋਏ ਮੈਂ ਵੀ ਮਸਤੀ ਨਾਲ ਉਸ ਮੁੰਡੇ ਦੀਆਂ ਹਰਕਤਾਂ ਦਾ ਰਸ ਮਾਣ ਰਹੀ ਸੀ ਤੇ ਸ਼ਾਇਦ ਉਹਨੂੰ ਵੀ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਮੈਨੂੰ ਵੀ ਹੁਣ ਸਵਾਦ ਆਉਣਾ ਸ਼ੁਰੂ ਹੋ ਗਿਆ ਆ ਤੇ ਹੁਣ ਉਹ ਵੱਧਦਾ ਹੀ ਜਾ ਰਿਹਾ ਸੀ। ਮੈਂ ਨੱਚਦੀ ਨੱਚਦੀ ਬਾਹਰ ਵੱਲ ਨੂੰ ਹੋਈ ਤਾਂ ਉਹਨੇ ਮੈਨੂੰ ਪਿੱਛੇ ਹੱਥ ਨਾਲ ਮਾਰਿਆ।
ਮੈਨੂੰ ਵੀ ਅੰਦਰੋਂ ਅੰਦਰੀ ਹੁਲਾਰਾ ਜਿਹਾ ਆ ਗਿਆ। ਮੇਰੀਆਂ ਬੋਲਾਂ ਦੇ ਬਟਨ ਵੀ ਆਕੜ ਗਏ ਤੇ ਵਿਕਟ ਵੀ ਗਿੱਲੀ ਹੋਣ ਲੱਗੀ ਸੀ। ਉਹ ਮੁੰਡਾ ਤਾਂ ਮੇਰਾ ਕੰਮ ਖਰਾਬ ਕਰਨ ਲੱਗਾ ਸੀ। ਮੈਂ ਉਹਦੇ ਵੱਲ ਦੇਖਿਆ, ਪਰ ਹਨੇਰਾ ਬਹੁਤ ਸੀ, ਪਰ ਫਿਰ ਵੀ ਮੈਂ ਉਹਦੇ ਚਿਹਰੇ 'ਤੇ ਹਾਸਾ ਦੇਖ ਲਿਆ ਤੇ ਇੱਕਦਮ ਮੈਨੂੰ ਸ਼ਰਮ ਜਿਹੀ ਆ ਗਈ, ਪਰ ਫਿਰ ਮੇਰੇ ਬੁੱਲ੍ਹਾਂ 'ਤੇ ਵੀ ਹਾਸਾ ਜਿਹਾ ਆ ਗਿਆ। ਉਹਨੇ ਵੀ ਜ਼ਰੂਰ ਮੇਰਾ ਹਾਸਾ ਦੇਖ ਲਿਆ ਸੀ, ਇਸੇ ਲਈ ਉਹ ਆਪਣਾ ਬੈਟ ਲੈ ਕੇ ਮੇਰੇ ਵੱਲ ਵਧਿਆ। ਮੈਂ ਆਲੇ ਦੁਆਲੇ ਦੇਖ ਕੇ ਥੋੜ੍ਹਾ ਹੋਰ ਪਿੱਛੇ ਨੂੰ ਹੋ ਗਈ। ਮੈਂ ਹੁਣ ਨੱਚਣ ਵਾਲਿਆਂ ਤੋਂ ਪਿੱਛੇ ਸੀ ਤੇ ਮੈਨੂੰ ਕੋਈ ਉਦੋਂ ਹੀ ਦੇਖ ਸਕਦਾ ਸੀ ਜੇਕਰ ਕੋਈ ਪਿੱਛੇ ਨੂੰ ਦੇਖਦਾ। ਇਸ ਵਾਰ ਉਹ ਮੇਰੇ ਕੋਲ ਆਇਆ ਤਾਂ ਉਹਨੇ ਜ਼ੋਰ ਨਾਲ ਮੇਰੇ ਪਿੱਛੇ ਧੱਫਾ ਮਾਰਿਆ। ਮੈਂ ਉਹਦੇ ਵੱਲ ਦੇਖਿਆ ਤਾਂ ਉਹ ਬੇਸ਼ਰਮੀ ਨਾਲ ਹੱਸ ਪਿਆ ਤੇ ਨਾਲ ਹੀ ਮੈਨੂੰ ਅੱਖ ਮਾਰ ਦਿੱਤੀ। ਮੈਂ ਵੀ ਹੱਸ ਕੇ ਉਹਨੂੰ ਹੱਲਾਸ਼ੇਰੀ ਦਿੱਤੀ। ਇਸ ਵਾਰ ਉਹਨੇ ਹਿੰਮਤ ਦਿਖਾਈ ਤੇ ਮੇਰੀ ਵਿਕਟ ਨੂੰ ਦੇਖਣ ਦੀ ਕੋਸ਼ਿਸ਼ ਕਰਨ ਲੱਗਾ। ਮੇਰੀਆਂ ਅੱਖਾਂ ਮਸਤੀ 'ਚ ਬੰਦ ਹੋਣ ਲੱਗੀਆਂ। ਉਦੋਂ ਹੀ ਡੀਜੇ ਬੰਦ ਹੋ ਗਿਆ। ਮੈਂ ਆਪਣੇ ਸ਼ਾਲ ਨੂੰ ਖੋਲ੍ਹ ਕੇ ਦੁਬਾਰਾ ਬੁੱਕਲ ਮਾਰੀ ਤੇ ਉਹ ਮੁੰਡਾ ਵੀ ਉੱਥੋਂ ਪਰ੍ਹਾਂ ਨੂੰ ਖਿਸਕ ਗਿਆ। ਉਸੇ ਵੇਲੇ ਮੇਰੇ ਭਰਾ ਨੇ ਡੀਜੇ ਬੰਦ ਕਰਾ ਦਿੱਤਾ ਤੇ ਸਭ ਨੂੰ ਸੌਣ ਲਈ ਆਖ ਦਿੱਤਾ। ਸੱਚ ਕਹਾਂ ਤਾਂ ਉਸ ਵੇਲੇ ਮੈਨੂੰ ਆਪਣੇ ਆਪ 'ਤੇ ਤੇ ਆਪਣੀ ਕਿਸਮਤ 'ਤੇ ਬਹੁਤ ਗੁੱਸਾ ਆਇਆ, ਕਿਉਂਕਿ ਉਸ ਵੇਲੇ ਤਾਂ ਮਜ਼ਾ ਆਉਣਾ ਅਜੇ ਸ਼ੁਰੂ ਹੀ ਹੋਇਆ ਸੀ ਕਿ ਸਾਰਾ ਕੰਮ ਖਰਾਬ ਹੋ ਗਿਆ। ਰਾਤ ਦਾ ਇੱਕ ਵੱਜ ਚੁੱਕਾ ਸੀ ਤੇ ਮੇਰਾ ਭਰਾ ਸਾਰਿਆਂ ਨੂੰ ਸੌਣ ਲਈ ਕਹਿ ਰਿਹਾ ਸੀ। ਉਹ ਕਹਿੰਦਾ, ਜੇ ਆਪਾਂ ਸਾਰੀ ਰਾਤ ਨੱਚਦੇ ਰਹੇ ਤਾਂ ਸਵੇਰੇ ਜਲਦੀ ਨਹੀਂ ਉੱਠਿਆ ਜਾਣਾ ਤੇ ਸਵੇਰ ਨੂੰ ਬਰਾਤ ਵੀ ਲੇਟ ਹੋ ਜਾਣੀ ਆ। ਉਹ ਮੁੰਡਾ ਆਪਣੇ ਘਰ ਚਲਾ ਗਿਆ ਸੀ। ਮੈਂ ਉਹਨੂੰ ਜਾਣਦੀ ਸੀ, ਉਹ ਸਾਡੇ ਸ਼ਰੀਕੇ 'ਚੋਂ ਹੀ ਆਉਂਦਾ ਸੀ। ਮੈਂ ਮੰਜੇ 'ਤੇ ਲੰਮੀ ਪਈ ਪਾਸੇ ਮਾਰਦੀ ਰਹੀ, ਪਰ ਨੀਂਦ ਨਾ ਆਈ। ਵਿਕਟ ਵਿੱਚ ਤਾਂ ਕੰਮ ਖਰਾਬ ਹੋਇਆ ਪਿਆ ਸੀ। ਮੈਂ ਅੱਜ ਤੱਕ ਆਪਣੇ ਘਰ ਵਾਲੇ ਤੋਂ ਬਿਨਾਂ ਕਿਸੇ ਨੂੰ ਵਿਕਟ ਨਹੀਂ ਸੀ ਦਿਖਾਈ, ਪਰ ਪਤਾ ਨਹੀਂ ਅੱਜ ਕੀ ਹੋ ਗਿਆ ਸੀ। ਮੇਰਾ ਦਿਲ ਕਰ ਰਿਹਾ ਸੀ ਕਿ ਉਹ ਕਿਤੋਂ ਆ ਜਾਵੇ ਤੇ ਮੇਰੇ ਨਾਲ ਮੈਚ ਖੇਡੇ, ਪਰ ਹੁਣ ਉਹਨੇ ਕਿੱਥੋਂ ਆਉਣਾ ਸੀ। ਮੈਂ ਉੱਥੇ ਇੰਨੀਆਂ ਜਨਾਨੀਆਂ ਵਿੱਚ ਲੰਮੀ ਪਈ ਕੁਝ ਕਰ ਵੀ ਨਹੀਂ ਸਕਦੀ ਸੀ। ਜਦੋਂ ਸਾਰੀਆਂ ਸੌਂ ਗਈਆਂ ਤੇ ਮੈਂ ਬਾਥਰੂਮ ਵਿੱਚ ਗਈ ਤੇ ਇਕੱਲੀ ਉਦੋਂ ਤੱਕ ਮੈਚ ਖੇਡਦੀ ਰਹੀ ਜਦੋਂ ਤੱਕ ਮੈਂ ਜਿੱਤ ਨਹੀਂ ਗਈ। ਵਾਸ਼ਰੂਮ 'ਚੋਂ ਆ ਕੇ ਮੈਂ ਲੰਮੀ ਪੈ ਗਈ, ਪਰ ਨੀਂਦ ਬੜੀ ਔਖੀ ਆਈ। ਸਵੇਰੇ ਤੜਕਸਾਰ ਮੇਰੀ ਅੱਖ ਖੁੱਲ੍ਹੀ ਤਾਂ ਘਰ ਵਿੱਚ ਸਾਰੇ ਤਿਆਰ ਹੋ ਰਹੇ ਸੀ। ਮੈਂ ਵੀ ਉੱਠ ਕੇ ਤਿਆਰ ਹੋਈ ਤੇ ਆਪਣੀ ਕੁੜੀ ਨੂੰ ਵੀ ਤਿਆਰ ਕੀਤਾ। ਮੁੰਡਾ ਮੇਰਾ ਤਾਂ ਪਹਿਲਾਂ ਹੀ ਤਿਆਰ ਸੀ। ਬਰਾਤ ਵਿੱਚ ਮੈਨੂੰ ਉਹ ਮੁੰਡਾ ਦਿਖਿਆ ਜੋ ਮੇਰੇ ਵੱਲ ਝਾਕੀ ਜਾ ਰਿਹਾ ਸੀ, ਪਰ ਹੁਣ ਮੇਰਾ ਘਰ ਵਾਲਾ ਨਾਲ ਸੀ ਤੇ ਇੰਨੀ ਰਿਸ਼ਤੇਦਾਰੀ ਸੀ ਕਿ ਮੈਂ ਆਪਣਾ ਬਚਾਅ ਕੀਤਾ ਤੇ ਉਸ ਮੁੰਡੇ ਵੱਲ ਧਿਆਨ ਨਾ ਦਿੱਤਾ।
ਉਹ ਅੱਖਾਂ ਹੀ ਅੱਖਾਂ ਵਿੱਚ ਇਸ਼ਾਰੇ ਕਰ ਰਿਹਾ ਸੀ ਤੇ ਮੈਂ ਵੀ ਇੱਧਰ-ਉੱਧਰ ਦੇਖ ਕੇ ਅੱਖਾਂ ਮਟਕਾ ਦਿੱਤੀਆਂ। ਸਾਰਾ ਦਿਨ ਇਸੇ ਤਰ੍ਹਾਂ ਅੱਖ ਮਟਕੇ ਕਰਦੇ ਨਿਕਲ ਗਿਆ। ਸ਼ਾਮ ਨੂੰ ਮੈਂ ਆਪਣੇ ਮੁੰਡੇ ਨੂੰ ਉਸ ਮੁੰਡੇ ਨਾਲ ਗੱਲਾਂ ਕਰਦਿਆਂ ਦੇਖਿਆ। ਉਹ ਦੋਨੋਂ ਹਾਣੀ ਸੀ ਤੇ ਦੇਖਣ ਨੂੰ ਭਰਾ ਲੱਗਦੇ ਸੀ। ਥੋੜ੍ਹੀ ਦੇਰ ਬਾਅਦ ਬਰਾਤ ਵਾਪਸ ਤੁਰ ਪਈ। ਸ਼ਾਮ ਨੂੰ ਜਦ ਬਰਾਤ ਵਾਪਸ ਘਰ ਪੁੱਜੀ ਤਾਂ ਸਾਰੇ ਬੰਦੇ ਸ਼ਰਾਬੀ ਹੋਏ ਪਏ ਸੀ। ਮੇਰਾ ਘਰ ਵਾਲਾ ਵੀ ਸ਼ਰਾਬ ਨਾਲ ਰੱਜਿਆ ਪਿਆ ਸੀ। ਪਾਣੀ ਵਾਰਨ ਪਿੱਛੋਂ ਜਲਦੀ ਹੀ ਫੇਰ ਸਾਰੇ ਨੱਚਣ ਲੱਗ ਪਏ। ਨਵੀਂ ਵਹੁਟੀ ਦੇ ਘਰ ਆਉਣ ਦੀ ਖੁਸ਼ੀ ਵਿੱਚ ਸਾਰੇ ਨੱਚ ਰਹੇ ਸੀ। ਮੇਰੀਆਂ ਨਜ਼ਰਾਂ ਉਸ ਮੁੰਡੇ ਨੂੰ ਲੱਭ ਰਹੀਆਂ ਸੀ, ਪਰ ਉਹ ਪਤਾ ਨਹੀਂ ਕਿੱਥੇ ਗਵਾਚ ਗਿਆ ਸੀ। ਹੁਣ ਤਾਂ ਮੌਕਾ ਵੀ ਬਹੁਤ ਵਧੀਆ ਸੀ ਤੇ ਅੱਜ ਧੁੰਦ ਵੀ ਬਹੁਤ ਸੰਘਣੀ ਪਈ ਹੋਈ ਸੀ। ਵਿਹੜੇ ਵਿੱਚ ਜਿੱਥੇ ਸਾਰੇ ਨੱਚ ਰਹੇ ਸੀ, ਉੱਥੋਂ ਥੋੜ੍ਹਾ ਪਿੱਛੇ ਵੱਲ ਨੂੰ ਪੂਰਾ ਘੁੱਪ ਹਨੇਰਾ ਸੀ। ਮੈਨੂੰ ਉਹ ਮੁੰਡਾ ਕਿਤੇ ਨਜ਼ਰ ਨਾ ਆਇਆ। ਮੈਂ ਉਦਾਸ ਜਿਹੀ ਹੋ ਗਈ ਤੇ ਮਨੋ ਮਨੀ ਫੈਸਲਾ ਕਰ ਲਿਆ ਸੀ ਕਿ ਅੱਜ ਰਾਤ ਉਸ ਮੁੰਡੇ ਨਾਲ ਮੈਚ ਖੇਡ ਕੇ ਹੀ ਰਵਾਂਗੀ, ਪਰ ਉਹ ਤਾਂ ਕਿਤੇ ਦੇਖਦਾ ਹੀ ਨਹੀਂ ਸੀ ਪਿਆ। ਮੈਂ ਘਰ ਵਿੱਚ ਹਰ ਪਾਸੇ ਉਹਨੂੰ ਲੱਭਿਆ ਤੇ ਗੇਟ ਵੱਲ ਨੂੰ ਵੀ ਨਿਗਾਹ ਮਾਰੀ ਤੇ ਗਲੀ ਵਿੱਚ ਵੀ ਦੇਖਿਆ, ਪਰ ਉਹ ਕਿਤੇ ਵੀ ਨਹੀਂ ਸੀ। ਮੈਂ ਉਦਾਸ ਹੋ ਕੇ ਵਾਪਿਸ ਮੁੜ ਗਈ ਤੇ ਜਿੱਥੇ ਸਾਰੇ ਨੱਚ ਰਹੇ ਸੀ ਉੱਥੇ ਹਨੇਰੇ ਵਿੱਚ ਪਿੱਛੇ ਜਿਹੇ ਖੜ੍ਹੀ ਹੋ ਗਈ। ਮੇਰਾ ਦਿਲ ਕੀਤਾ ਜਾ ਕੇ ਲੰਮੀ ਪੈ ਜਾਵਾਂ। ਮੈਂ ਇੱਕ ਕਦਮ ਹੀ ਪੁੱਟਿਆ ਸੀ ਕਿ ਮੈਂ ਡਰ ਗਈ, ਕਿਉਂਕਿ ਅਚਾਨਕ ਹੀ ਕਿਸੇ ਨੇ ਮੇਰੇ ਪਿੱਛੇ ਧੱਫਾ ਮਾਰਿਆ। ਮੇਰੇ ਪੈਰ ਉੱਥੇ ਹੀ ਜੰਮ ਗਏ। ਮੇਰੇ ਮਨ 'ਚ ਖੁਸ਼ੀ ਦੀ ਲਹਿਰ ਦੌੜ ਗਈ। ਮੈਂ ਚੁੱਪਚਾਪ ਖੜ੍ਹੀ ਰਹੀ ਤੇ ਇੱਧਰ-ਉੱਧਰ ਦੇਖਦੀ ਰਹੀ। ਭਾਵੇਂ ਘੁੱਪ ਹਨੇਰਾ ਸੀ ਤੇ ਕੋਈ ਸਾਨੂੰ ਦੇਖ ਨਹੀਂ ਸਕਦਾ ਸੀ। ਮੈਂ ਖੁਦ ਉਸ ਮੁੰਡੇ ਦਾ ਚਿਹਰਾ ਨਹੀਂ ਦੇਖ ਸਕਦੀ ਸੀ, ਪਰ ਖੁੱਲ੍ਹੇ ਵਿਹੜੇ ਵਿੱਚੋਂ ਕਿਸੇ ਦੇ ਵੀ ਸਾਡੇ ਵੱਲ ਆ ਜਾਣ ਦਾ ਖ਼ਤਰਾ ਸੀ। ਮੇਰੇ ਦਿਲ ਦੀ ਗੱਲ ਨੂੰ ਸ਼ਾਇਦ ਉਹ ਮੁੰਡਾ ਵੀ ਸਮਝ ਗਿਆ ਸੀ। ਉਹਨੇ ਮੇਰੀ ਬਾਂਹ ਫੜ ਕੇ ਮੈਨੂੰ ਘਰੋਂ ਬਾਹਰ ਨੂੰ ਖਿੱਚਿਆ ਤਾਂ ਮੈਂ ਉਹਦੇ ਪਿੱਛੇ-ਪਿੱਛੇ ਤੁਰ ਪਈ। ਸਾਡੇ ਘਰ ਤੋਂ ਤਿੰਨ ਘਰ ਛੱਡ ਕੇ ਪਿੰਡ ਦਾ ਜੰਝ ਘਰ ਸੀ। ਉਹ ਮੈਨੂੰ ਉੱਥੇ ਲੈ ਗਿਆ ਤੇ ਇੱਕ ਛੋਟੇ ਜਿਹੇ ਕਮਰੇ ਅੰਦਰ ਮੈਨੂੰ ਲੈ ਗਿਆ। ਮੈਨੂੰ ਘੁੱਪ ਹਨੇਰੇ 'ਚ ਨਜ਼ਰ ਤਾਂ ਕੁਝ ਵੀ ਨਹੀਂ ਆ ਰਿਹਾ ਸੀ। ਉਸ ਕਮਰੇ ਵਿੱਚ ਲਿਜਾਂਦਿਆਂ ਸਾਰ ਉਹਨੇ ਮੇਰੇ ਨਾਲ ਮੈਚ ਖੇਡਣਾ ਸ਼ੁਰੂ ਕਰ ਦਿੱਤਾ। ਮੈਂ ਉਹਨੂੰ ਕਿਹਾ ਕਿ ਤੂੰ ਮੇਰੇ ਮੁੰਡੇ ਦੀ ਉਮਰ ਦਾ ਆ ਤੇ ਅੱਗੋਂ ਕੁਝ ਨਾ ਬੋਲਿਆ। ਮੈਂ ਫੇਰ ਉਹਨੂੰ ਕਿਹਾ ਕਿ ਤੈਨੂੰ ਕੋਈ ਹੋਰ ਨਹੀਂ ਲੱਭੀ, ਮੇਰੇ ਪਿੱਛੇ ਕਿਉਂ ਪਿਆ ਆ? ਮੈਂ ਤੇਰੀ ਮਾਂ ਦੀ ਉਮਰ ਦੀ ਹੋਣੀ ਆ। ਪਰ ਉਹਦੇ 'ਤੇ ਮੇਰੀਆਂ ਗੱਲਾਂ ਦਾ ਕੋਈ ਅਸਰ ਨਾ ਹੋਇਆ। ਉਹ ਬਸ ਮੈਚ ਖੇਡਦਾ ਰਿਹਾ। ਉਹਨੇ ਬਥੇਰੇ ਚੌਕੇ ਛੱਕੇ ਲਾਏ ਤੇ ਚੰਗਾ ਮੈਚ ਖੇਡਿਆ। ਫਿਰ ਉਹਨੇ ਬੜੇ ਆਰਾਮ ਨਾਲ ਮੈਨੂੰ ਹੌਲੀ-ਹੌਲੀ ਥੱਲੇ ਲਾਹਿਆ। ਮੇਰਾ ਸਰੀਰ ਬੁਰੀ ਤਰ੍ਹਾਂ ਟੁੱਟ ਰਿਹਾ ਸੀ। ਮੈਥੋਂ ਖੜ੍ਹਾ ਹੋਣਾ ਵੀ ਮੁਸ਼ਕਿਲ ਜਾਪ ਰਿਹਾ ਸੀ, ਪਰ ਜਲਦੀ ਘਰੇ ਪਹੁੰਚਣਾ ਵੀ ਜ਼ਰੂਰੀ ਸੀ। ਮੈਨੂੰ ਡਰ ਲੱਗ ਰਿਹਾ ਸੀ ਕਿ ਮੇਰੇ ਘਰ ਵਾਲੇ ਨੂੰ ਕਿਤੇ ਸ਼ੱਕ ਨਾ ਪੈ ਜਾਵੇ।
ਇੰਨਾ ਚੰਗਾ ਮੈਚ ਤਾਂ ਕਦੇ ਮੇਰੇ ਘਰ ਵਾਲੇ ਨੇ ਨਹੀਂ ਮੇਰੇ ਨਾਲ ਖੇਡਿਆ ਸੀ, ਨਾ ਹੀ ਉਹਨੇ ਕਦੇ ਛੱਕੇ ਲਾਏ ਸੀ। ਮੈਂ ਉਹਨੂੰ ਭਰੀਆਂ ਅੱਖਾਂ ਨਾਲ ਕਿਹਾ ਕਿ ਚੰਗਾ, ਹੁਣ ਮੈਂ ਚੱਲਦੀ ਹਾਂ, ਕਿਸੇ ਨੂੰ ਪਤਾ ਨਾ ਲੱਗ ਜਾਵੇ। ਮੇਰਾ ਜਾਣ ਨੂੰ ਦਿਲ ਤਾਂ ਨਹੀਂ ਕਰ ਰਿਹਾ ਸੀ, ਪਰ ਮਜਬੂਰੀ ਸੀ। ਮੈਂ ਉਹਨੂੰ ਕਿਹਾ ਕਿ ਕਿਸੇ ਨੂੰ ਕਦੇ ਇਹ ਗੱਲ ਨਾ ਦੱਸੀਂ, ਨਹੀਂ ਤਾਂ ਮੇਰਾ ਘਰ ਖਰਾਬ ਹੋ ਜਾਊਗਾ। ਮੇਰੇ ਕਹਿਣ ਦੀ ਦੇਰ ਸੀ, ਉਹਨੇ ਆਪਣਾ ਹੱਥ ਮੇਰੇ ਮੂੰਹ 'ਤੇ ਰੱਖ ਦਿੱਤਾ ਤੇ ਕਹਿੰਦਾ, ਸਾਡਾ ਰਾਜ ਰਾਜ ਹੀ ਰਹੂਗਾ। ਮੈਂ ਵਾਪਸ ਜਾਣ ਲਈ ਮੁੜੀ, ਪਰ ਮੇਰਾ ਦਿਲ ਮੈਨੂੰ ਰੋਕ ਰਿਹਾ ਸੀ। ਮੈਂ ਵਾਪਸ ਮੁੜ ਕੇ ਉਸ ਮੁੰਡੇ ਨੂੰ ਗਲੇ ਮਿਲੀ ਤੇ ਕਿਹਾ ਕਿ ਤੇਰੀ ਘਰਵਾਲੀ ਬੜੀ ਕਿਸਮਤ ਵਾਲੀ ਹੋਵੇਗੀ। ਫਿਰ ਮੈਂ ਫਟਾਫਟ ਘਰ ਵਾਪਿਸ ਆ ਗਈ। ਘਰੇ ਹਜੇ ਵੀ ਸਾਰੇ ਨੱਚ ਰਹੇ ਸੀ ਤੇ ਮੇਰੀ ਕੁੜੀ ਮੇਰੇ ਕੋਲ ਆ ਗਈ ਤੇ ਅਸੀਂ ਦੋਵਾਂ ਨੇ ਰੋਟੀ ਖਾਧੀ। ਮੇਰਾ ਮੁੰਡਾ ਪਤਾ ਨਹੀਂ ਕਿੱਧਰ ਘੁੰਮ ਰਿਹਾ ਸੀ, ਪਰ ਮੇਰਾ ਘਰ ਵਾਲਾ ਹਾਲੇ ਵੀ ਸ਼ਰਾਬ ਪੀ ਰਿਹਾ ਸੀ। ਮੈਨੂੰ ਤਾਂ ਨੀਂਦ ਆ ਰਹੀ ਸੀ ਤੇ ਮੈਂ ਸੌਂ ਗਈ। ਸਵੇਰੇ ਮੈਨੂੰ ਮੇਰੀ ਕੁੜੀ ਜ਼ੋਰ ਨਾਲ ਹਿਲਾ ਕੇ ਜਗਾ ਰਹੀ ਸੀ। ਮੈਂ ਅੱਖਾਂ ਖੋਲ੍ਹੀਆਂ ਤੇ ਚਾਰੇ ਪਾਸੇ ਨਿਗਾਹ ਮਾਰੀ ਤਾਂ ਸਾਰੇ ਉੱਠੇ ਹੋਏ ਸੀ ਤੇ ਸਿਰਫ ਮੈਂ ਹੀ ਸੁੱਤੀ ਪਈ ਸੀ। ਮੈਨੂੰ ਬੜੀ ਸ਼ਰਮ ਜਿਹੀ ਮਹਿਸੂਸ ਹੋਈ। ਮੈਂ ਘੜੀ 'ਤੇ ਟਾਈਮ ਦੇਖਿਆ ਤਾਂ ਨੌ ਵੱਜ ਚੁੱਕੇ ਸੀ। ਮੇਰੀ ਕੁੜੀ ਕਹਿੰਦੀ, ਮੰਮੀ ਪਾਪਾ ਕਹਿੰਦੇ ਸੀ ਜਲਦੀ ਤਿਆਰ ਹੋ ਜਾਓ, ਘਰ ਚੱਲੀਏ। ਮੈਂ ਜਲਦੀ ਨਾਲ ਉੱਠ ਕੇ ਮੂੰਹ ਧੋਤਾ ਤੇ ਤਿਆਰ ਹੋਈ। ਉਸ ਤੋਂ ਬਾਅਦ ਮੇਰਾ ਘਰ ਵਾਲਾ ਆਇਆ ਤੇ ਕਹਿੰਦਾ, ਛੇਤੀ ਕਰੋ ਚੱਲੀਏ। ਮੈਂ ਫਟਾਫਟ ਰੋਟੀ ਖਾਧੀ ਤੇ ਅਸੀਂ ਘਰ ਨੂੰ ਤੁਰ ਪਏ। ਘਰ ਆ ਕੇ ਮੈਂ ਸੋਚਣ ਲੱਗੀ ਕਿ ਉਹ ਜੋ ਵੀ ਸੀ, ਭਾਵੇਂ ਕੁਝ ਚਿਰ ਦਾ ਮਜ਼ਾ ਹੀ ਸੀ, ਪਰ ਸਵਾਦ ਬਹੁਤ ਆਇਆ ਸੀ। ਤਾਂ ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਇੱਦਾਂ ਦੀਆਂ ਨਵੀਆਂ ਕਹਾਣੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਅੱਜ ਦੀ ਕਹਾਣੀ ਨੂੰ ਲਾਈਕ ਤੇ ਸ਼ੇਅਰ ਵੀ ਕਰ ਦੇਣਾ।